ਰੋਪੜ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਰਜੀਤ ਸਿੰਘ ਸੰਦੋਆ ਨੇ ਬੀਤੇ ਦਿਨੀ ਸਤਲੁਜ ਦਰਿਆ ਵਾਲੇ ਇਲਾਕੇ 'ਚ ਰੇਡ ਕਰਕੇ ਹੋ ਰਹੀ ਨਜਾਇਜ਼ ਮਾਈਨਿੰਗ ਦਾ ਪਰਦਾਫਾਸ਼ ਕੀਤਾ ਹੈ। ਇਸ ਦੌਰਾਨ ਨਜਾਇਜ਼ ਮਾਈਨਿੰਗ ਕਰ ਰਹੇ ਲੋਕ ਆਪਣੇ ਟਿੱਪਰ ਅਤੇ ਜੇਸੀਬੀ ਮਸ਼ੀਨਾਂ ਉੱਥੇ ਹੀ ਛੱਡ ਕੇ ਫਰਾਰ ਹੋ ਗਏ ਅਤੇ ਕੁਝ ਲੋਕ ਆਪਣੇ ਟਿੱਪਰਾਂ ਨੂੰ ਭਜਾ ਕੇ ਲੈ ਗਏ। ਫਰਾਰ ਟਿੱਪਰਾਂ ਦੇ ਨੰਬਰ ਨੋਟ ਕਰਕੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸੌਂਪ ਦਿੱਤੇ ਗਏ ਹਨ। ਵਿਧਾਇਕ ਸੰਦੋਆ ਨੇ ਕਿਹਾ ਕਿ ਉਹਨਾਂ ਵੱਲੋਂ ਇੱਕ ਘੰਟੇ ਤੱਕ ਡਿਪਟੀ ਕਮਿਸ਼ਨਰ ਰੂਪਨਗਰ ਨੂੰ ਫੋਨ ਕਰਕੇ ਇਸ ਦੀ ਸੂਚਨਾ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਫੋਨ ਨਹੀਂ ਚੁੱਕਿਆ ਅਤੇ ਬਾਅਦ ਵਿੱਚ ਆਪਣਾ ਫੋਨ ਹੀ ਬੰਦ ਕਰ ਦਿੱਤਾ। ਵਿਧਾਇਕ ਸੰਦੋਆ ਨੇ ਇਹ ਵੀ ਕਿਹਾ ਹੈ ਕਿ ਇਸ ਇਲਾਕੇ ਵਿੱਚ ਨਜਾਇਜ਼ ਮਾਈਨਿੰਗ ਦਾ ਧੰਦਾ ਜ਼ੋਰਾਂ ਤੇ ਚੱਲ ਰਿਹਾ ਹੈ ਅਤੇ ਪ੍ਰਸ਼ਾਸਨਿਕ ਅਧਿਕਾਰੀ ਕਾਰਵਾਈ ਨਹੀਂ ਕਰ ਰਹੇ। ਉਹਨਾਂ ਕਿਹਾ ਕਿ ਉਹ ਇਸ ਦੀ ਸ਼ਿਕਾਇਤ ਉੱਚ ਅਧਿਕਾਰੀਆਂ ਦੇ ਜਾ ਕੇ ਕਰਨਗੇ।
ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਕਹਿੰਦੇ ਤੇ ਕਿ ਇੱਥੇ ਨਜਾਇਜ਼ ਮਾਈਨਿੰਗ ਹੋ ਰਹੀ ਹੈ। ਪ੍ਰਸ਼ਾਸਨ ਕਹਿੰਦਾ ਕਹਿੰਦਾ ਮਾਈਨਿੰਗ ਹੋ ਨਹੀਂ ਰਹੀ ਹੈ। ਅੱਜ ਅਸੀਂ ਛਾਪਾ ਮਾਰਿਆ ਤੇ ਨਜਾਇਜ਼ ਮਾਈਨਿੰਗ ਫੜੀ ਹੈ। ਉੱਥੇ ਅੱਠ ਪੋਪ ਲਾਈਨਾਂ, ਜਿਹੜੀ ਇੱਕ ਪੋਪ ਲਾਈਨ ਹੈ ਉਹਦੀਆਂ ਕਾਪੀਆਂ ਵੀ ਫੜੀਆਂ ਕਿ ਸੌ ਸੌ ਗੱਡੀ ਭਰਦੀ ਹੈ ਉਹ ਪਾਈਪਲਾਈਨ ਪੋਪ ਲਾਈਨ। ਜਿਹੜਾ ਸਰਕਾਰ ਦੇ ਮੁਤਾਬਕ ਉੱਥੇ ਸੱਤਰ ਹਜ਼ਾਰ ਟਨ ਮਾਲ ਕੱਢ ਸਕਦੇ ਉਹ ਖੱਡ ਚੋਂ, ਪਰ ਸੱਤਰ ਹਜ਼ਾਰ ਟਨ ਤਾਂ ਰੋਜ਼ ਦਾ ਇੱਕ ਦਿਨ ਦਾ ਕੱਢ ਰਹੇ ਹੈ, ਹਜ਼ਾਰ ਹਜ਼ਾਰ ਟਿੱਪਰ। ਅਸੀਂ ਛਾਪਾ ਮਾਰਿਆ, ਸਰਕਾਰ ਪ੍ਰਸ਼ਾਸਨ ਨੂੰ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਹੋਈ। ਜਦੋਂ ਨਹੀਂ ਕਰੀ ਫਿਰ ਅਸੀਂ ਆਪ ਗਏ ਔਰ ਫੜ ਕੇ ਦਿੱਤਾ ਉਹਨਾਂ ਨੂੰ। ਬੜਾ ਨਜਾਇਜ਼ ਜਿਹੜੀ ਮਾਈਨਿੰਗ ਹੋ ਰਹੀ ਹੈ। ਲੋਕਾਂ ਦੀ ਸ਼ਿਕਾਇਤ ਸੀ ਕਿ ਸਾਨੂੰ ਪਾਣੀ ਪੀਣ ਵਾਲਾ ਮੁੱਕ ਚੁੱਕਿਆ ਹੈ, ਧਰਤੀ 'ਚ ਫਸਲਾਂ ਨੂੰ ਵੀ ਪਾਣੀ ਨਹੀਂ ਲਾ ਸਕਦੇ। ਇਸ ਕਰਕੇ ਸਾਨੂੰ ਜਦੋਂ ਬਾਰ-ਬਾਰ ਸ਼ਿਕਾਇਤਾਂ ਮਿਲਦੀਆਂ ਤਾਂ ਅਸੀਂ ਉਹ ਸ਼ਿਕਾਇਤ ਦੀ ਔਰ ਪ੍ਰਸ਼ਾਸਨ ਨੂੰ ਜਿਹੜੇ ਸੁੱਤਾ ਪਿਆ ਤਾਂ ਉਹਨੂੰ ਦੱਸਿਆ ਕਿ ਇੱਥੇ ਤੁਹਾਡੀ ਮਾਈਨਿੰਗ ਹੈ ਹੋ ਰਹੀ ਹੈ, ਅਸੀਂ ਫੜ ਲਿਆ ਹੈ, ਉਹਦੇ ਹੱਥ ਕਾਰਵਾਈ ਦੇ ਤੇ ਵੀ ਕਰੋ ਕਾਰਵਾਈ ਹੁਣ।
ਤੇ ਉੱਥੇ ਜਿਹੜੀ ਹੈਗੀ ਹੈ ਕਿੰਨਾ ਏਰੀਆ ਅਲਾਟ ਆ ਕਿ ਨਹੀਂ ਅਲਾਟ ਆ, ਕਿੰਨੀ ਜਿਹੜੀ ਹੈਗੀ ਜ਼ਿਆਦਾ ਕਾ ਹੋ ਰਹੀ ਹੈ ਮਾਈਨਿੰਗ?
ਸਭ ਤੋਂ ਵੱਡੀ ਗੱਲ ਤਾਂ ਜਿਹੜੀ ਨਾ ਮਾਈਨਿੰਗ ਹੈ ਉਹ ਪਾਣੀ ਦੇ ਵਿੱਚ ਹੋ ਰਹੀ ਸੀ। ਕੋਈ ਵੀ ਕਾਨੂੰਨ ਨਹੀਂ ਕਹਿੰਦਾ ਕਿ ਪਾਣੀ ਦੇ ਵਿੱਚ ਮਾਈਨਿੰਗ ਹੋਣੀ ਚਾਹੀਦੀ ਹੈ। ਮਾਈਨਿੰਗ ਵਿੱਚ ਹੀ, ਪਾਣੀ ਦੇ ਵਿੱਚ ਹੀ ਜਿਹੜਾ ਸਤਲੁਜ ਦਰਿਆ ਹੈ ਉਹਦਾ ਵਿੱਚ ਹੀ ਮਸ਼ੀਨਾਂ ਖੜੀਆਂ ਤੀਆਂ ਔਰ ਅਸੀਂ ਸਾਰੀਆਂ ਵੀਡੀਓ ਬਣਾਈਆਂ ਖੜੀਆਂ ਹੈ। ਉਹ ਕੁਛ ਕੱਢ ਕੇ ਲੈ ਗਏ ਭਜਾ ਕੇ ਟਿੱਪਰ, ਬਹੁਤ ਟਿੱਪਰ ਭਜਾ ਕੇ ਲੈ ਗਏ। ਅੱਠ ਮਸ਼ੀਨਾਂ ਹੀ ਫੜ ਲਈਆਂ ਨੇ, ਅੱਠ ਨੂੰ ਉੱਠ ਕੇ, ਪਰ ਉਹ ਪਾਣੀ ਵਿੱਚ ਮਾਈਨਿੰਗ ਹੁੰਦੀ ਨਹੀਂ ਹੈਗੀ। ਕੋਈ ਵੀ ਕਾਨੂੰਨ ਨਹੀਂ ਕਹਿੰਦਾ ਕਿ ਪਾਣੀ ਤੁਸੀਂ ਚੱਲਦੇ ਪਾਣੀ 'ਚ ਮਾਈਨਿੰਗ ਕਰੋਗੇ, ਪਰ ਮਾਈਨਿੰਗ ਹੋ ਰਹੀ।
ਤੁਸੀਂ ਮੌਕੇ ਤੇ ਦੇਖਿਆ ਕਿੰਨੀ ਕੁ ਮਾਈਨਿੰਗ ਹੋਈ ਹੋਈ ਸੀ, ਜਿਹੜਾ ਕਿੱਦਾਂ ਦਾ ਹਾਲਾਤ ਸੀ ਉੱਥੇ?
ਉੱਥੇ ਸੌ ਸੌ ਫੁੱਟ ਡੂੰਘੇ ਟੋਏ ਪੱਟੇ ਹੋਏ ਆ ਮਾਈਨਿੰਗ ਵਿੱਚ, ਜਿਹੜਾ ਕਿ ਪਤਾ ਨਹੀਂ ਅੱਠ ਪਤਾ ਨਹੀਂ ਦਸ ਫੁੱਟ ਮਾਈਨਿੰਗ ਹੁੰਦੀ ਹੈ। ਮਤਲਬ ਹਰ ਸਾਰਾ ਕੁਛ ਇਹ ਪੂਰਾ ਇਲਾਕਾ ਉਜਾੜ ਕੇ ਰੱਖ ਦਿੱਤਾ ਇਹਨਾਂ ਨੇ ਕਿ ਲੋਕਾਂ ਨੇ ਇੰਨੀ ਮਾਈਨਿੰਗ ਡੂੰਘੀ ਕਰੀ ਹੈ। ਲੋਕ ਬਹੁਤ ਪਰੇਸ਼ਾਨ ਆ ਉੱਥੇ ਦੇ ਲੋਕਾਂ ਦੀ। ਸਾਡੇ ਕੋਲ ਵੀਡੀਓ, ਲੋਕ ਛੋਟੇ ਛੋਟੇ ਬੱਚੇ ਕਹਿੰਦੇ ਸਾਨੂੰ ਜੀ ਧੂੜ ਪੈਂਦੀ, ਅਸੀਂ ਬਹੁਤ ਇਹਨਾਂ ਤੋਂ ਪਰੇਸ਼ਾਨ ਹੈ, ਰਾਤ ਨੂੰ ਸੌਂ ਨਹੀਂ ਸਕਦੇ।
ਡੂੰਘੇ ਖੱਡਿਆਂ ਕਾਰਨ ਕੋਈ ਹਾਦਸੇ ਵੀ ਹੋਏ ਆ?
ਚਾਰ ਲੋਕਾਂ ਦੀ ਡੈਥ ਹੋ ਚੁੱਕੀ ਹੈ। ਜਿਹੜੇ ਲੋਕ ਉੱਥੇ ਕੰਮ ਕਰਦੇ ਆ ਉਹ ਪਾਣੀ ਵਿੱਚ ਜਿੱਦਾਂ ਵੀ ਆਮ ਨਾਰਮਲ ਪਾਣੀ ਨੂੰ ਡੁੱਬ ਗਏ ਆ, ਮੁੜ ਕੇ ਉਹਦੀ ਡੈਥ ਹੋ ਗਈ ਵਿੱਚ। ਸਾਡੇ ਤਾਂ ਕੁਝ ਪੱਤਰਕਾਰ ਵੀ ਮੈਨੂੰ ਕਹਿੰਦੇ ਕਹਿੰਦੇ ਤੁਸੀਂ ਦੱਸੋ ਸੰਦੋਆ ਸਾਹਿਬ ਕਿੱਥੇ ਨਜਾਇਜ਼ ਮਾਈਨਿੰਗ ਦੀ, ਝੂਠੇ ਦੋਸ਼ ਲਾ ਰਹੇ ਡੀਸੀ ਸਾਹਿਬ। ਪਰ ਅੱਜ ਮੈਂ ਡੀਸੀ ਸਾਹਿਬ ਨੂੰ ਸੱਚ ਕਰਕੇ ਦੱਸਤਾ ਕਿ ਨਜਾਇਜ਼ ਮਾਈਨਿੰਗ ਹੋ ਰਹੀ, ਔਰ ਹੋਰ ਵੀ ਤੁਹਾਨੂੰ ਦੱਸਦਾ ਵਾਅਦੇ ਨਾਲ ਕਿ ਦੋ ਚਾਰ ਦਿਨ ਦੇ ਵਿੱਚ ਵੱਡਾ ਹੋਰ ਵੀ ਮੋਰਚਾ ਮਾਰਾਂਗੇ, ਫੜ ਕੇ ਦੇਵਾਂਗੇ ਉਹਨੇ। ਰਾਤ ਨੂੰ ਮਾਈਨਿੰਗ ਵੀ ਇੰਨੀ ਹੋ ਰਹੀ ਹੈ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ, ਜਿਹੜੀ ਹੈਗੀ ਮਾਈਨਿੰਗ ਹੋ ਰਹੀ ਹੈ, ਕੀ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ?
ਮੈਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰੂੰਗਾ, ਜਿਹੜੇ ਅਫਸਰ ਨਾ ਉਹ ਪਾਣੀ ਵਿੱਚ ਚੱਲਦੀ ਮਾਈਨਿੰਗ ਦਾ ਏਰੀਆ ਵੀ ਪਵਾਏ ਹੋਣ, ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਮਾਈਨਿੰਗ ਵਿਭਾਗ ਦੇ ਅਫਸਰ ਹੈ, ਜਿਹੜੇ ਖਿਲਾਫ ਕੰਮ ਕਰਦੇ, ਉਹਦੇ ਖਿਲਾਫ ਵੀ ਕਾਰਵਾਈ ਹੋਣੀ। ਡਿਊਟੀ ਉੱਥੇ ਲੱਗੀ ਵੀ ਹੈ ਕਿ ਇਹ ਤੋਂ ਜ਼ਿਆਦਾ ਮਾਈਨਿੰਗ ਨਹੀਂ ਹੋਣ ਦੇਣੀ। ਜਿਨ੍ਹਾਂ ਨੇ ਮਾਈਨਿੰਗ ਨਜਾਇਜ਼ ਕਰਾਈ ਹੈ, ਉਹਦੇ ਖਿਲਾਫ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ ਔਰ ਠੇਕੇਦਾਰ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਰੋਪੜ ਤੋਂ ਸੱਜਣ ਸੈਣੀ ਦੀ ਰਿਪੋਰਟ, ਪੰਜਾਬ ਟੁਡੇ।